ਦੇਖੋ ਜੀ, ਇਹ ਮੇਰਾ ਭਰਾ, ਗਰੀਬ ਬੰਦੇ ਅਸੀਂ, ਦਿਹਾੜੀਦਾਰ ਬੰਦੇ ਆ। ਅਸੀਂ ਗਰੀਬ ਬੰਦੇ, ਦਿਹਾੜੀਦਾਰ ਬੰਦੇ ਆ।
ਹਾਂਜੀ।
ਤੇ ਇਹ ਜਿਹੜਾ ਮੁੰਦਰੀ ਨਾਂ ਦਾ ਬੰਦਾ ਜ਼ਿਮੀਂਦਾਰ ਜੱਟ ਜੱਟਵਾਦ ਆ, ਇਹ ਬੰਦੇ ਨੇ ਸਾਡੀ ਕੁੜੀ ਚਿੱਟਾ ਪੀਣ ਲਾਤੀ ਆ, ਚਿੱਟਾ ਪੀਣ ਲਾਤੀ।
ਹਾਂਜੀ।
ਨਾਬਾਲਗ ਕੁੜੀ ਸਾਡੀ, 15 ਸਾਲ ਦੀ ਕੁੜੀ ਆ।
15 16 ਸਾਲ।
ਤੇ ਇਸ ਬੰਦੇ ਨੂੰ ਸਾਨੂੰ ਬਰਬਾਦ ਕਰਕੇ ਰੱਖਤਾ। ਸਾਨੂੰ ਇਸ ਬੰਦੇ ਨੇ ਕਿਸੇ ਕਾਹੇ ਜੋਗਾ ਨਹੀਂ ਛੱਡਿਆ। ਅਸੀਂ ਮਰੇ ਪਏ ਆ ਜੀ, ਸਾਡੀ ਬੁਰਾ ਹਾਲ ਆ ਜੀ ਸਾਡਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਇਸ ਗੱਲ ਦੀ, ਸਾਡਾ ਇਨਸਾਫ ਕੀਤਾ ਜਾਵੇ। 4 ਦਿਨ ਹੋ ਗਏ ਅੱਜ ਦਰਖਾਸਤ ਦਿੱਤੀ ਨੂੰ, ਕੋਈ ਉੱਤਾ ਨਹੀਂ ਕੀਤਾ। ਹਾਂਜੀ, ਅਸੀਂ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਸਾਡੀ ਸੁਣਵਾਈ ਨਹੀਂ ਕੋਈ ਕਰਦਾ।
ਅਸੀਂ ਕੀ ਕਰੀਏ? ਮੇਰਾ ਭਰਾ ਆ, ਮੇਰਾ ਭਤੀਜਾ, ਅਸੀਂ ਕੀ ਕਰੀਏ ਜੀ? ਅਸੀਂ ਕਿੱਥੇ ਜਾਈਏ? ਕਿਹਨੂੰ ਗੁਹਾਰ ਲਗਾਈਏ ਅਸੀਂ? ਸਾਡਾ ਦਿਲ ਮੱਚਿਆ ਪਿਆ। ਸਾਡੀਆਂ ਤਿੰਨ ਕੁੜੀਆਂ ਇਹ ਬੰਦੇ ਨੇ ਖਰਾਬ ਕੀਤੀਆਂ ਜੀ। ਦੱਸੋ ਅਸੀਂ ਕੀ ਕਰੀਏ?